ਪੰਜਾਬ ਦਾ ਉਹ ਪਿੰਡ ਜਿੱਥੇ ਰਹਿੰਦਾ ਸੀ ਹਿਡਿੰਬ ਰਾਕਸ਼ਸ, ਇਸ ਥਾਂ ਤੇ ਭੀਮ ਨੇ ਕਰਾਇਆ ਸੀ ਉਹਦੀ ਭੈਣ ਨਾਲ ਵਿਆਹ। ਉਹ ਬੋਹੜ ਅੱਜ ਵੀ ਮੌਜੂਦ ਜਿੱਥੇ ਭੀਮ ਦੀ ਵਹੁਟੀ ਝੂਟਦੀ ਸੀ ਪੀਂਘ। ਪਿੰਡ ਨੂੰ ਦੂਰੋਂ ਦੂਰੋਂ ਦੇਖਣ ਆਉਂਦੇ ਨੇ ਲੋਕ।
ਇਹ ਭੈਣ ਭਰਾ ਰਹਿੰਦੇ ਸੀ। ਹੜਿੰਬਾ ਤਾਂ ਨਾਲ ਇਹਨਾਂ ਦੇ ਭਰਾ ਸੀ ਹੜਿੰਬਾ। ਹੜਿੰਬ ਦਾ ਤਾਂ ਭੀਮ ਦਾ ਯੁੱਧ ਹੋਇਆ।
ਇੱਥੋਂ ਦੇ ਰਹਿਣ ਵਾਲੇ ਇੱਥੋਂ ਦੇ ਥੇ, ਹਿਡਿੰਬੀ ਦਾ ਭਰਾ ਸੀਗਾ। ਭੀਮ ਨਾਲ ਇਹਦਾ ਵਿਆਹ ਹੋਇਆ।
ਰਾਖਸ਼ ਰੂਪ ਕੇ ਉਸਦੇ ਪਿਤਾ ਜਿਹੜਾ ਥਾ ਨਾ, ਉਹ ਉਸਨੂੰ ਕੱਪੜੇ ਨਹੀਂ ਸੋ ਪਾਉਣ ਦਿੰਦਾ।
ਹੂੰ ਹੂੰ
ਅੱਜ ਦਿਨ ਤੱਕ ਵੀ ਦੁਨੀਆ ਪੱਤੇ ਚਾੜ੍ਹਦੇ ਨੇ। ਪਹਿਲਾਂ ਇਹਦਾ ਜਨਮ ਵੀ ਇੱਥੇ ਹੀ ਹੋਇਆ, ਇੱਥੇ ਹੀ ਇਹ ਵੱਡੀ ਹੋਈ, ਵਿਆਹ ਵੀ ਇੱਥੇ ਹੀ ਹੋਇਆ ਇਹਦਾ।
ਆਓ ਹੁਣ ਤੁਹਾਨੂੰ ਕੁਦਰਤ ਦੇ ਰੰਗ ਦਿਖਾਈਏ।
ਸ਼ਹਿਰਾਂ ਨਾਲੋਂ ਵਧੀਆ ਇੱਥੇ ਹੀ ਠੀਕ ਹੈ ਪਿੰਡਾਂ 'ਚ।
ਹਾਂ, ਉਹ ਕਿਉਂ?
ਇੱਥੇ ਮਤਲਬ ਜਦੋਂ ਗਰਮੀਆਂ ਹੁੰਦੀਆਂ ਤੇ ਠੰਡੀ ਹਵਾ ਚੱਲਦੀ ਹੈ।
ਇਸ ਵੇਲੇ ਅਸੀਂ ਬਹੁਤ ਜ਼ਿਆਦਾ ਹਾਈਟ ਦੇ ਉੱਤੇ ਆ। ਹੋਰ ਰੋਜ਼ ਹੀ ਖੇਲਦੇ ਫਿਰ ਤੇ ਆ ਪਿੱਠੂ ਗੇਮ।
ਹਾਂਜੀ।
ਆਹ ਦੇਖ ਲਓ ਜੀ, ਜੋ ਕਿਸੇ ਸਮੇਂ ਅਸੀਂ ਵੀ ਖੇਲਦੇ ਹੁੰਦੇ ਸੀ ਪਿੰਡਾਂ ਦੇ ਵਿੱਚ। P B seven rider channel ਦੇ ਸਾਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ, ਨਮਸਤੇ, ਰਾਮ ਰਾਮ। ਮੈਂ ਹਾਂ ਤੁਹਾਡਾ ਆਪਣਾ ਦੋਸਤ ਅਮਿਤਪਾਲ, ਤੁਹਾਡੇ ਆਪਣੇ ਚੈਨਲ ਤੇ ਤੁਹਾਡਾ ਨਿੱਘਾ ਸਵਾਗਤ ਕਰਦਾ ਹਾਂ। ਅੱਜ ਅਸੀਂ ਤੁਹਾਨੂੰ ਪੰਜਾਬ ਦੇ ਹੁਸ਼ਿਆਰਪੁਰ ਦੀ ਪਹਾੜੀ ਦੀ ਚੋਟੀ ਦੇ ਉੱਤੇ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਨਾਲ ਜੁੜਿਆ ਹੋਇਆ ਪਿੰਡ ਦਿਖਾਲਣ ਲੈ ਕੇ ਆਏ ਹਾਂ, ਜਿਹੜੇ ਇਤਿਹਾਸ ਬਾਰੇ ਅਸੀਂ ਮਹਾਭਾਰਤ ਵਿੱਚ ਜਾਂ ਅਸੀਂ ਕਿਤਾਬਾਂ ਦੇ ਵਿੱਚ ਜਾਂ ਟੀਵੀ ਦੇ ਵਿੱਚ ਦੇਖਦੇ ਰਹੇ ਹਾਂ, ਜਿਹਦੇ ਬਾਰੇ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਸਾਡੇ ਪੰਜਾਬ ਦੇ ਵਿੱਚ ਇਹ ਪਿੰਡ ਹੈ। ਇਸ ਪਿੰਡ ਦੇ ਜੰਗਲਾਂ ਦੇ ਵਿੱਚ ਭੀਮ ਦੀ ਵਹੁਟੀ ਹਡਿੰਬਾ ਦੇਵੀ ਦਾ ਰਾਖਸ਼ ਵੰਸ਼ ਦੇ ਵਿੱਚ ਜਨਮ ਹੋਇਆ ਸੀਗਾ। ਆਪਣੇ ਭਰਾ ਦੇ ਨਾਲ ਇਸ ਪਿੰਡ ਵਿੱਚ ਰਹਿੰਦੀ ਸੀਗੀ। ਜਦੋਂ ਪਾਂਡਵ ਹਜ਼ਾਰਾਂ ਸਾਲ ਪਹਿਲਾਂ ਬਨਵਾਸ ਕੱਟਣ ਆਏ ਇੱਧਰ, ਤਾਂ ਉਹਨਾਂ ਦਾ ਇਹਨਾਂ ਦੇ ਨਾਲ ਮੇਲ ਹੋਇਆ ਸੀ। ਉਸ ਤੋਂ ਬਾਅਦ ਪੁੱਤਰ ਵੀ ਇੱਥੇ ਹੋਇਆ ਸੀਗਾ। ਹੁਣ ਤੁਸੀਂ ਖੁਦ ਅੰਦਾਜ਼ਾ ਲਾ ਲਓ, ਇਸ ਇਤਿਹਾਸ ਬਾਰੇ ਮੈਨੂੰ ਨਹੀਂ ਲੱਗਦਾ ਕਿ ਪੰਜਾਬ ਦੇ ਵਿੱਚ ਕਿਸੇ ਨੂੰ ਪਤਾ ਹੋਏਗਾ। ਜੇ ਹੋਏਗਾ ਤਾਂ ਉਹ ਗਿਣਵੇਂ ਚੁਣਵੇਂ ਬੰਦੇ ਹੋਣਗੇ। ਚਲੋ ਹੁਣ ਚੱਲਦੇ ਹਾਂ ਇਸ ਪਿੰਡ ਦੇ ਵਿੱਚ, ਉੱਥੇ ਜਾ ਕੇ ਲੋਕਾਂ ਨਾਲ ਗੱਲਬਾਤ ਕਰਦੇ ਹਾਂ, ਪਿੰਡ ਦਿਆਂ ਦੇ ਨਾਲ ਜਾਣਦੇ ਹਾਂ ਪੂਰਾ ਇਤਿਹਾਸ।
ਜਾਂਦੇ ਜਾਂਦੇ ਤੁਹਾਨੂੰ ਪਹਿਲਾਂ ਪਿੰਡ ਦੀ ਪ੍ਰੋਪਰ ਲੋਕੇਸ਼ਨ ਦੱਸ ਦਿੰਨੇ ਆ। ਹੁਸ਼ਿਆਰਪੁਰ ਤੋਂ ਢੋਲਵਾਹਾ ਹੁੰਦੇ ਹੋਏ ਕਮਾਈ ਦੇਵੀ ਤੋਂ ਪੰਜ ਕਿਲੋਮੀਟਰ ਦੂਰ ਸੱਜੇ ਪਾਸੇ ਇਹ ਪਿੰਡ ਬੈਨ ਕਰਨਪੁਰਾ। ਤੁਸੀਂ ਕਿਸੇ ਨੂੰ ਵੀ ਪੁੱਛ ਕੇ ਆਸਾਨੀ ਨਾਲ ਇਸ ਪਿੰਡ ਵਿੱਚ ਪਹੁੰਚ ਸਕਦੇ ਆ।
ਰਸਤੇ ਦੇ ਵਿੱਚ ਸਾਨੂੰ ਭਰਾ ਮਿਲਿਆ, ਇਹਨਾਂ ਨੇ ਸਾਨੂੰ ਆਵਾਜ਼ ਮਾਰੀ, ਅਸੀਂ ਜਾ ਰਹੇ ਸੀਗੇ। ਹੋਰ ਭਾਈ ਕੀ ਹਾਲ ਚਾਲ ਹੈ?
ਠੀਕ ਹੈ, ਸਤਿ ਸ਼੍ਰੀ ਅਕਾਲ ਜੀ।
ਵਧੀਆ, ਸਤਿ ਸ਼੍ਰੀ ਅਕਾਲ।
ਹਾਂਜੀ,
ਤੇ ਤੁਸੀਂ ਸਾਡੀ ਵੀਡੀਓ ਕਾਹਦੇ ਵਿੱਚ ਦੇਖਦੇ ਆ?
ਮੈਂ ਤੁਹਾਡੀਆਂ ਜੀ ਫੇਸਬੁੱਕ ਤੇ ਬਹੁਤ ਵੀਡੀਓ ਦੇਖਦਾ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਫੇਸਬੁੱਕ ਤੇ ਦੇਖਦੇ ਆ।
ਹਾਂਜੀ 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 ਹਾਂਜੀ, ਇਹੀ ਏਰੀਆ ਮੇਰਾ ਪਿੰਡ ਲੱਭਰ ਹੈ।
ਤੁਸੀਂ ਆਪਣਾ ਇਹੀ ਏਰੀਆ ਜੀ? ਠੀਕ ਹੈ,
ਹਾਂਜੀ, ਨਾਮ ਮੇਰਾ ਸ਼ਨੀ ਹੁਸੈਨ ਤੇ ਏ ਆਈ ਟੈਕਨੀਸ਼ੀਅਨ ਵੈਟਰਨਰੀ।
ਓਕੇ, ਠੀਕ ਹੈ, ਠੀਕ ਠੀਕ ਹੈ।
ਹਾਂਜੀ ਹਾਂਜੀ
ਤੇ ਏਰੀਆ ਕਾਫੀ ਵਧੀਆ ਮੈਂ ਦੇਖਿਆ ਉੱਦਾਂ ਵੀ ਤੁਹਾਡੇ ਇੱਧਰ ਪਾਣੀ ਵਗੈਰਾ ਜਿਹੜਾ ਆ ਰਿਹਾ, ਇਹ ਮਤਲਬ
ਇਹ ਕੁਦਰਤੀ ਪਾਣੀ ਹੈ, ਬਸ ਚੱਲੇ ਜਾਂਦਾ। ਹਾਂਜੀ, ਪਹਿਲਾਂ ਪਿੱਛੇ ਬੰਦ ਹੋ ਗਿਆ ਸੀਗਾ ਥੋੜਾ ਟਾਈਮ, ਹੁਣ ਮੀਂਹ ਮੂੰਹ ਜ਼ਿਆਦਾ ਪਏ ਤਾਂ ਉਹਦੇ ਬਾਅਦ ਚੱਲਣ ਲੱਗਾ।
ਉਹਦੇ ਬਾਅਦ ਚੱਲਣ ਲੱਗਾ।
ਬਾਕੀ ਤੁਹਾਡੀ ਵੀਡੀਓ 'ਚ ਸਾਨੂੰ ਪਤਾ ਲੱਗਦਾ, ਨਵੀਂ ਤੋਂ ਨਵੀਂ ਜਗ੍ਹਾ ਆਪਾਂ ਦੇਖਦੇ ਆਂ, ਜਿਹੜੀ ਨਹੀਂ ਵੀ ਦੇਖੀ ਹੁੰਦੀ, ਸਾਡੇ ਨੇੜੇ ਹੀ ਹੁੰਦੀ, ਕਈ ਵਾਰੀ ਸਾਨੂੰ ਨਹੀਂ ਪਤਾ ਹੁੰਦਾ, ਤੇ ਤੁਹਾਡੇ ਵੀਡੀਓ ਦੇ ਜ਼ਰੀਏ ਸਾਨੂੰ ਪਤਾ ਲੱਗ ਜਾਂਦਾ ਕਿ ਇੱਥੇ ਇਹ ਜਗ੍ਹਾ ਘੁੰਮਣ ਵਾਲੀ ਹੈ, ਜਾਣ ਵਾਲੀ ਹੈ, ਤੇ ਕੋਸ਼ਿਸ਼ ਕਰੀਦੀ ਹੈ ਕਿ ਆਪਾਂ ਵੀ ਉੱਥੇ ਵੀ ਜਾ ਕੇ।
ਠੀਕ ਹੈ।
ਹਾਂਜੀ ਹਾਂਜੀ।
ਤੇ ਭਾਜੀ ਸਾਨੂੰ ਵੀ ਇਹੀ ਆ ਕਿ ਤੁਹਾਡੇ ਵਰਗੇ ਭਰਾਵਾਂ ਦੀ ਸਪੋਰਟ ਦੇ ਨਾਲ ਵਧੀਆ ਚੱਲ ਰਿਹਾ, ਅੱਗੇ ਵੱਧ ਰਹੇ ਆ।
ਹਾਂਜੀ
ਤੇ ਇਦਾਂ ਹੀ ਮਿਲਦੀ ਰਹੇ ਸਪੋਰਟ।
ਹਾਂਜੀ,
ਤਾਂ ਸਾਨੂੰ ਵਧੀਆ ਲੱਗਦਾ ਆ।
ਹਾਂਜੀ ਬਿਲਕੁਲ ਜੀ, ਸਪੋਰਟ ਪੂਰੀ ਹੈ, ਕਿਉਂਕਿ ਚਲੋ ਕੁਝ ਵੀ ਹੈ ਸਾਨੂੰ ਨੌਲੇਜ ਮਿਲਦੀ ਤੁਹਾਡੇ ਕੋਲੋਂ। ਹਾਂ,
ਅਸੀਂ ਕੋਸ਼ਿਸ਼ ਕਰੀ ਦੀ ਵਧੀਆ ਤੋਂ ਵਧੀਆ ਕਰਨ ਦੀ। ਚਲੋ ਠੀਕ ਆ ਭਾਜੀ ਫਿਰ।
ਠੀਕ ਹੈ ਜੀ, ਠੀਕ ਹੈ।
ਸਾਡੇ ਹੋਰ ਇੱਕ ਸਬਸਕ੍ਰਾਈਬਰ ਆਏ ਆ। ਹੋਰ ਭਾਜੀ ਕੀ ਹਾਲ ਚਾਲ ਹੈ?
ਠੀਕ ਹੈ ਜੀ ਭਾਜੀ, ਤੁਸੀਂ ਸੁਣਾਓ ਜੀ।
ਵਾਹ ਵਧੀਆ ਵਧੀਆ।
ਜਿਹੜੇ ਆ ਧਾਰਮਿਕ ਸਥਾਨ ਜਿਹੜੇ ਪੁਰਾਣੇ ਤੋਂ ਪੁਰਾਣੇ ਵੀ ਦੇਖੇ ਆ ਨਾ ਜੀ।
ਹਾਂਜੀ।
ਕਦੇ ਅਸੀਂ ਜਾਣਾ ਕਿਤੇ ਕਦੇ ਵੀ ਨਹੀਂ ਜਾ ਸਕਦੇ ਜੀ ਅਸੀਂ।
ਅੱਛਾ ਅੱਛਾ।
ਹਾਂਜੀ।
ਸਾਡੇ ਵੀ ਇਹੀ ਕੋਸ਼ਿਸ਼ ਹੁੰਦੀ ਉਹੀ ਦਿਖਾਈਏ।
ਅਸੀਂ ਜਿਨ੍ਹਾਂ ਦੇ ਦਰਸ਼ਨ ਕਰ ਲਏ ਤੁਹਾਡੇ ਜਰੀਏ ਕਰ ਲਏ ਦਰਸ਼ਨ। ਹਾਂਜੀ, ਤੁਸੀਂ ਹਰੇਕ ਜਗ੍ਹਾ ਪਹੁੰਚਦੇ ਹੋ।
ਸਾਡੀ ਇਹੀ ਹੁੰਦੀ ਭਾਜੀ ਕੋਸ਼ਿਸ਼ ਕਿ ਕੋਈ ਅਲੱਗ ਚੀਜ਼ ਦਿਖਾਈਏ, ਤੇ ਬਾਕੀ ਸਾਨੂੰ ਮਤਲਬ ਤੁਹਾਡੇ ਭਰਾਵਾਂ ਤੋਂ ਇਹੀ ਸਪੋਰਟ ਹੁੰਦੀ ਆ ਕਿ ਵੱਧ ਤੋਂ ਵੱਧ ਜਦੋਂ ਤੁਸੀਂ ਵੀਡੀਓ ਦੇਖਦੇ ਹੋ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਉਹਦੇ ਨਾਲ ਇੱਕ ਮੋਟੀਵੇਸ਼ਨ ਮਿਲਦੀ ਆ ਇੱਕ।
ਹਾਂਜੀ, ਠੀਕ ਹੈ ਜੀ,
ਹਨਾ। ਠੀਕ ਹੈ ਜੀ, ਧੰਨਵਾਦ। ਆਓ ਹੁਣ ਤੁਹਾਨੂੰ ਕੁਦਰਤ ਦੇ ਰੰਗ ਦਿਖਾਈਏ, ਤੁਸੀਂ ਵੀ ਇਸ ਦਾ ਆਨੰਦ ਮਾਣੋ। ਰਸਤੇ ਦੇ ਵਿੱਚ ਕਿੰਨੇ ਸੋਹਣੇ ਦ੍ਰਿਸ਼ ਆ ਰਹੇ ਆ ਜਿਹੜੇ ਦਿਲ ਨੂੰ ਛੂੰਹਦੇ ਆ। ਇੱਧਰ ਦੇ ਲੋਕਾਂ ਨੇ ਅੱਜ ਵੀ ਪੁਰਾਣੇ ਸੱਭਿਆਚਾਰ ਨੂੰ ਸਾਂਭ ਕੇ ਰੱਖਿਆ ਹੋਇਆ ਆ। ਇੱਧਰ ਆਉਣਾ ਹਰ ਕਿਸੇ ਨੂੰ ਵਧੀਆ ਲੱਗੇਗਾ। ਅਸੀਂ ਇਸ ਵੇਲੇ ਬਹੁਤ ਜ਼ਿਆਦਾ ਹਾਈਟ ਤੇ ਆ ਚੁੱਕੇ ਆ। ਇਹ ਪਿੰਡ ਪਹਾੜੀ ਦੀ ਚੋਟੀ ਦੇ ਉੱਪਰ ਵਸਿਆ ਹੋਇਆ ਆ। ਅਸੀਂ ਬੈਨ ਕਰਨਪੁਰ ਪਿੰਡ ਵਿੱਚ ਪਹੁੰਚ ਗਏ ਆ। ਹੁਣ ਚੱਲਦੇ ਹਾਂ ਪਿੰਡ ਦੇ ਅੰਦਰ, ਜਾ ਕੇ ਲੋਕਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਇਸ ਪਿੰਡ ਦਾ ਪੂਰਾ ਇਤਿਹਾਸ।
ਉਹ ਵੀ ਸਾਡੇ ਬਜ਼ੁਰਗ ਹੀ ਆ।
ਅਸੀਂ ਪਿੰਡ ਦੇ ਵਿੱਚ ਬਜ਼ੁਰਗਾਂ ਦੇ ਕੋਲ ਆਏ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਸਾਨੂੰ ਦੱਸੋ ਜੀ ਇੱਥੇ ਦਾ ਇਤਿਹਾਸ ਜਿਹੜਾ ਬਹੁਤ ਪੁਰਾਣਾ ਆ, ਇੱਕ ਲੁਕਿਆ ਹੋਇਆ ਆ।
ਹਾਂਜੀ, ਕਿੰਨੇ ਯੁੱਗਾਂ ਦੀ ਗੱਲ ਹੈ।
ਹੂੰ
ਪਾਂਡਵ ਜਿਨ੍ਹਾਂ ਜ਼ਮਾਨਿਆਂ 'ਚ ਆਏ ਥੇ ਟਾਈਮ ਦੇ, ਸਾਨੂੰ ਇੰਨਾ ਨਹੀਂ ਪਤਾ ਵੀ ਕਦੋਂ ਪਾਂਡਵ ਆਏ ਨੇ ਤਾਂ ਕਦੋਂ ਇੱਥੇ ਰਹੇ ਨੇ।
ਹਾਂਜੀ, ਹਾਂਜੀ, ਠੀਕ ਹੈ ਜੀ।
ਤੇ ਮਾਤਾ ਜੀ ਤਾਂ ਪਹਿਲੇ ਤੇ ਰਹਿੰਦੇ ਥੇ।
ਠੀਕ ਹੈ ਜੀ।
ਇਹਨਾਂ ਦਾ ਰੂਪ ਥਾ ਦੂਜਾ ਪਹਿਲੇ। ਫਿਰ ਜਦੋਂ ਪਾਂਡਵ ਆਏ ਤੇ ਪਾਂਡਵਾਂ ਭੀਮ ਨਾਲ ਇਹਨਾਂ ਦਾ ਮਤਲਬ ਯੁੱਧ ਹੋਇਆ। ਇਹ ਭੈਣ ਭਰਾ ਰਹਿੰਦੇ ਸੀ, ਹਿੜਿੰਬਾ ਦੀ ਮਾਤਾ ਤਾਂ ਨਾਲ ਇਹਨਾਂ ਦੇ ਭਰਾ ਥੇ ਹਿਡਿੰਬਾ।
ਹੂੰ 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 ਹੂੰ
ਫਿਰ ਹਿਡਿੰਬ ਦਾ ਤੇ ਭੀਮ ਦਾ ਯੁੱਧ ਹੋਇਆ।
ਹੂੰ ਹੂੰ।
ਭੀਮ ਦੀ ਡਿਊਟੀ ਸੀ ਰਾਤ ਦੀ ਜਾਗਣ ਦੀ ਇੱਥੇ ਬੜ ਦੇ ਥੱਲੇ।
ਹੂੰ।
ਯੁੱਧ ਹੋਇਆ ਤਾਂ ਉਹ ਮਤਲਬ ਜਿਹੜੇ ਹਿਡਿੰਬ ਥੇ ਉਹ ਖਤਮ ਹੋਈ ਗਏ ਭਰਾ ਮਾਤਾ ਦੇ, ਤੇ ਮਾਤਾ ਫਿਰ ਰਹੀ ਗਈ ਇਕੱਲੀ।
ਠੀਕ ਹੈ, ਠੀਕ ਹੈ।
ਫਿਰ ਮਾਤਾ ਕੁੰਤੀ ਵੀ ਨਾਲ ਸੀ ਪਾਂਡਵਾਂ ਦੇ। ਫਿਰ ਉਹਨਾਂ ਨੇ ਜਾਣਾ ਥਾ ਅੱਗੇ, ਤੇ ਉਹ ਜਦੋਂ ਤੁਰਨ ਲੱਗੇ ਤਾਂ ਫਿਰ ਮਾਤਾ ਨੇ ਕਿਹਾ ਕਿ ਮੈਂ ਇੱਥੇ ਇਕੱਲੀ ਰਹਿ ਗਈ ਹਾਂ, ਤੇ ਵੀ ਹੁਣ ਮੈਂ ਕਿੱਦਾਂ ਰਹਿਣਾ, ਮੇਰਾ ਭਰਾ ਤਾਂ ਤੁਸੀਂ ਖਤਮ ਕਰਤਾ, ਮੈਂ ਕਿੱਦਾਂ ਰਹਿਣਾ। ਫਿਰ ਜਿਹੜੇ ਦੁਰਯੋਧਨ ਥੇ ਵੱਡੇ, ਉਹਨਾਂ ਨੇ ਕਿਹਾ ਕਿ ਭੀਮ ਨੂੰ ਵੀ ਤੂੰ ਤੁਸੀਂ ਰਹੋ ਇੱਥੇ, ਜਦੋਂ ਮਤਲਬ ਵਿਆਹ ਕਰ ਲਓ ਇਹਨਾਂ ਨਾਲ ਤੇ ਫਿਰ ਇੱਥੇ ਰਹੋ ਇਸ ਜਗ੍ਹਾ ਪਰ, ਤੇ ਤੁਸੀਂ ਬਾਅਦ ਚ ਆਇਓ, ਫਿਰ ਜਦੋਂ ਮਤਲਬ ਕੋਈ ਪਰਿਵਾਰ ਦਾ ਬੱਚਾ ਬੱਚਾ ਹੋਏਗਾ ਤੇ ਫਿਰ ਤੁਸੀਂ ਆਈਓ।
ਹੂੰ
ਉਨੇ ਚਿਰ ਇੱਥੇ ਮਾਤਾ ਨੇ ਵੀ ਤੇ ਭੀਮ ਨੇ ਵੀ ਭਗਤੀ ਕੀਤੀ।
ਹੂੰ।
ਕਾਫੀ ਚਿਰਾਂ ਦੇ ਇੱਥੇ ਚੀਜ਼ਾਂ ਨਿਕਲੀਆਂ, ਸਾਡੇ ਮੰਦਰ ਬਣਾਇਆ ਸੀ ਸ਼ਿਵਾ ਦਾ।
ਚੀਜ਼ਾਂ ਕੀ ਮਿਲੀਆਂ ਜੀ ਤੁਸੀਂ ਕਹਿੰਦੇ ਉਸ ਟਾਈਮ ਜੀ?
ਇੱਥੇ ਨੰਦੀ ਮਿਲੇ ਸਾਨੂੰ, ਫਿਰ ਉਹ ਚੂਹੇ ਨਹੀਂ ਹੁੰਦੇ, ਚੂਹੇ ਵੀ ਸਾਨੂੰ ਲੱਭੇ ਇੱਥੋਂ।
ਹਾਂਜੀ ਹਾਂਜੀ।
ਫਿਰ ਪਿੱਛੇ ਪਿੰਡੀ ਨਿਕਲੀ ਇੱਥੋਂ।
ਅੱਛਾ ਜੀ। ਅੱਛਾ, ਪਿੰਡੀ ਵੀ ਨਿਕਲੀ, ਠੀਕ ਹੈ ਜੀ।
ਹਾਂਜੀ ਹਾਂਜੀ, ਜਿਹਨਾਂ ਸਮਿਆਂ 'ਚ ਉਹਨਾਂ ਨੇ ਮਤਲਬ ਭਗਤੀ ਕੀਤੀ ਇੱਥੇ।
ਮਤਲਬ ਉਸ ਸਮੇਂ ਦੀਆਂ? ਹੂੰ। ਅੱਛਾ, ਉਸ ਸਮੇਂ ਦਾ ਸਮਾਨ ਮਿਲਿਆ ਇੱਥੋਂ।
ਹਾਂਜੀ, ਉਸ ਸਮੇਂ ਦਾ ਸਮਾਨ ਮਿਲਿਆ ਸਾਨੂੰ। ਫਿਰ ਅਸੀਂ ਮੰਦਰ ਬਣਾਇਆ ਇਹ, ਤੇ ਸ਼ਿਵ ਜੀ ਦੀ ਪਿੰਡੀ ਵੀ ਜ਼ਮੀਨ 'ਚੋਂ ਨਿਕਲੀ।
ਹੂੰ ਹੂੰ। ਹੂੰ ਹੂੰ।
ਉਹਨਾਂ ਨੇ ਭਗਤੀ ਕੀਤੀ ਸੀ ਜਗ੍ਹਾ ਵਾ।
ਹੂੰ ਹੂੰ ਸਮ
ਘੜੋਤਕਚ ਉਹਨਾਂ ਦਾ ਮੁੰਡਾ ਹੋਇਆ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹਾਂਜੀ। ਫਿਰ ਖਾਟੂ, ਜਿਹੜੇ ਖਾਟੂ ਥੇ ਉਹ ਰਾਜਸਥਾਨ 'ਚ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਉਹ ਉਹਨਾਂ ਦੇ ਪੋਤਾ ਹਨ।
ਹਾਂ, ਪੋਤੇ, ਹਾਂਜੀ।
ਹਾਂਜੀ, ਪਰਿਵਾਰ ਇਹਨਾਂ ਦਾ ਥਾ ਵੈਸੇ ਕਾਫੀ ਪਰਿਵਾਰ ਵਧਿਆ।
ਹੂੰ ਹੂੰ।
ਸ਼ਕਤੀਸ਼ਾਲੀ ਜਗ੍ਹਾ ਇਹ, ਕੋਈ ਮਤਲਬ ਉੱਦਾਂ ਦੀ ਜਗ੍ਹਾ ਨਹੀਂ ਹੈ, ਮਾਤਾ ਦਾ ਇੱਕ ਰੂਪ ਨਹੀਂ ਹੈ।
ਹੂੰ ਹੂੰ। ਨਹੀਂ, ਉਹ ਤਾਂ ਹੈ ਜੀ।
ਹਾਂਜੀ।
ਠੀਕ ਹੈ ਜੀ।
ਅੱਛਾ ਜੀ।
ਤੁਸੀਂ ਵੇਖ ਸਕਦੇ ਹੋ ਪਿੰਡ ਦਾ ਮਾਹੌਲ, ਜਿੱਥੇ ਆ ਕੇ ਦਿਲ ਨੂੰ ਸ਼ਾਂਤੀ ਮਿਲਦੀ ਆ। ਹੁਣ ਵੇਖਦੇ ਹਾਂ ਕਿ ਹੋਰ ਕਿਸ ਨਾਲ ਗੱਲਬਾਤ ਕਰੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਅਸੀਂ ਪਿੰਡ ਦੇ ਵਿੱਚ ਘੁੰਮ ਕੇ ਜੀ ਤੇ ਇਸ ਪਿੰਡ ਬਾਰੇ ਕਾਫੀ ਕੁਝ ਪੁੱਛਿਆ ਤੇ ਤੁਹਾਡੇ ਬਾਰੇ ਪਤਾ ਲੱਗਾ ਸੀਗਾ, ਤੇ ਕਹਿੰਦੇ ਕਾਫੀ ਉਮਰ ਦੇ ਬਜ਼ੁਰਗ ਆ।
ਜੀ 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 ਜੀ
ਅਸੀਂ ਕਿਹਾ ਚਲੋ ਤੁਹਾਡੇ ਕੋਲ ਵੀ ਪੁੱਛੀਏ ਪਿੰਡ ਬਾਰੇ ਜੀ।
ਜੀ।
ਸਾਨੂੰ ਦੱਸੋ, ਜਿੱਦਾਂ ਇੱਥੇ ਭੀਮ ਦੀ ਘਰ ਵਾਲੀ ਮਾਤਾ ਹਿਡਿੰਬਾ ਕਾਫੀ ਟਾਈਮ ਇੱਥੇ ਰਹੇ ਆ, ਲੰਬੇ ਸਮੇਂ ਤੇ।
ਹਾਂ ਹਾਂ ਰਹੇ ਨਾ, ਲੰਮਾ ਸਮਾਂ ਰਹੇ ਨਹੀਂ, ਇਹਦਾ ਜਨਮ ਵੀ ਇੱਥੇ ਹੀ ਹੋਇਆ, ਇੱਥੇ ਹੀ ਇਹ ਵੱਡੀ ਹੋਈ, ਵਿਆਹ ਵੀ ਇੱਥੇ ਹੀ ਹੋਇਆ ਇਹਦਾ।
ਅੱਛਾ ਜੀ।
ਹਾਂਜੀ,
ਮਤਲਬ ਜਿੱਦਾਂ ਅਸੀਂ ਆਪਣੇ ਜੋ ਸੁਣਿਆ ਜੀ, ਜਿਹੜਾ ਆਪਣੇ ਇਹਨਾਂ ਦੇ ਆਪਣੇ ਭਰਾ ਸੀਗਾ ਹਿਡਿੰਬਾ, ਤੇ ਉਹ ਇਸੇ ਪਿੰਡ ਦਾ ਸੀਗਾ ਜੀ?
ਇੱਥੋਂ ਦਾ ਹੀ।
ਅੱਛਾ, ਇਸੇ ਪਿੰਡ ਦਾ ਸੀ ਮਤਲਬ। ਠੀਕ ਆ, ਠੀਕ ਆ। ਜਿਹੜੇ ਭੀਮ ਸੀਗੇ ਜੀ, ਉਹਨਾਂ ਨੇ ਇੱਥੇ ਹੀ ਫੇਰ ਮਾਰਿਆ ਸੀਗਾ ਆਪਣੇ ਉਹਨਾਂ ਦਾ ਜਿਹੜਾ ਭਰਾ ਸੀਗਾ।
ਹਾਂ, ਉਹ ਇੱਥੇ ਲੜਦੇ ਚਲੇ ਗਏ ਉਹ। ਲੜਦੇ ਲੜਦੇ ਦੌਲਤਪੁਰ ਤੋਂ ਅੱਗੇ ਹੈ ਇੱਕ ਜਗ੍ਹਾ, ਉਹਨੂੰ ਕੰਢੀ ਤੋੜਾ ਗਲਾਉਂਦੇ ਨੇ।
ਹੂੰ ਹੂੰ
ਉਸ ਜਗ੍ਹਾ ਦੇ ਉੱਪਰ ਜਾ ਕੇ ਉਹ ਮਰਿਆ ਥਾ।
ਹੂੰ। ਭੀਮ ਹੁਣੀ ਇੱਥੇ ਕਿੰਨਾ ਟਾਈਮ ਰਹੇ ਸੀ? ਜਦੋਂ ਬਨਵਾਸ ਟਾਈਮ ਇੱਧਰ ਦੀ ਹੁੰਦੇ ਗਏ ਸੀਗੇ ਜੀ, ਤਾਂ ਪਤਾ ਲੱਗਾ ਸੀਗਾ ਉਹਨਾਂ ਨੂੰ?
ਉਸ ਤੋਂ ਪਹਿਲੇ ਵੀ ਇੱਥੇ ਆਏ ਉਹ,
ਅੱਛਾ ਜੀ।
ਪਰ ਇਹਦੇ ਨਾਲ ਕੋਈ ਗੱਲਬਾਤ ਨਹੀਂ ਹੋਈ ਉਹਨਾਂ ਦੀ।
ਹੂੰ।
ਤੇ ਜਿਸ ਵਕਤ ਉਹਨਾਂ ਉਹਨਾਂ ਦੀਆਂ ਤਾਕਤਾਂ ਦੇਖੀਆਂ ਤਾਂ ਉਹਨਾਂ ਦੇ ਉੱਪਰ ਇਹ ਮੋਹਿਤ ਹੋ ਗਈ ਸੀ, ਇਸ ਕਰਕੇ ਵਿਆਹ ਕਰਵਾਉਣਾ ਪਿਆ।
ਹੂੰ ਹੂੰ ਹੂੰ।
ਹਾਂ,
ਮਤਲਬ ਜੋ ਮੇਨ ਆ ਜੀ ਉਹ ਇਹ ਆ ਕਿ ਜਿਹੜੇ ਆਪਣੇ ਮਾਤਾ ਹਡਿੰਬਾ ਸੀਗੇ ਉਹ ਇੱਥੇ ਦੇ ਸੀਗੇ, ਹਨਾ ਜੀ?
ਇੱਥੋਂ ਦੇ।
ਤੇ ਜਿਹੜਾ ਉਹਨਾਂ ਦਾ ਰੂਪ ਸੀਗਾ ਉਹ ਰਾਖਸ਼ ਸੀਗਾ ਪਹਿਲਾਂ।
ਦੇਖੋ, ਰਾਖਸ਼ ਰੂਪ ਕੇ ਵੀ ਉਸ ਦਾ ਪਿਤਾ ਜਿਹੜਾ ਥਾ ਨਾ, ਉਹ ਉਸਨੂੰ ਕੱਪੜੇ ਨਹੀਂ ਸੋ ਪਾਉਣ ਦਿੰਦਾ।
ਹੂੰ ਹੂੰ। ਅੱਛਾ ਜੀ।
ਇਹ ਅਲਖ ਨੰਗੀ ਹੈ।
ਹੂੰ ਹੂੰ ਹੂੰ।
ਅੱਜ ਦਿਨ ਤੱਕ ਵੀ ਦੁਨੀਆ ਪੱਤੇ ਚਾੜ੍ਹਦੇ ਨੇ ਪਹਿਲਾਂ, ਪੱਤੇ ਚਾੜ੍ਹ ਕੇ ਮੱਥਾ ਟੇਕਦੇ ਨੇ।
ਹੂੰ।
ਪੱਤਿਆਂ ਦਾ ਮਤਲਬ ਹੈ ਪਹਿਲਾਂ ਪਰਦਾ ਕਰਦੇ ਨੇ, ਪਰਦਾ ਕਰੀ ਕੇ ਮੱਥਾ ਟੇਕਦੇ ਨੇ।
ਹੂੰ। ਹੂੰ।
ਹੁਣ ਪੱਤਿਆਂ ਦੀ ਜਗ੍ਹਾ ਦੇ ਉੱਪਰ ਚੁੰਨੀਆਂ ਨੇ ਲੈ ਲਈਆਂ। ਬੋਰਡ ਦੇਖੀ ਤੁਸੀਂ, ਸਾਰੀ ਚੁੰਨੀਆਂ ਨਾਲ ਭਰੀ ਹੋਈ, ਉਹ ਇਸੇ ਕਰਕੇ ਹੀ ਹੈ।
ਭਰੀ ਪਈ। ਹੂੰ।
ਪਰ ਬਾਹਰਲੀ ਦੁਨੀਆ ਨੂੰ ਇਹਦੇ ਬਾਰੇ 'ਚ ਕੋਈ ਜਾਣਕਾਰੀ
ਨਹੀਂ ਪਤਾ ਜੀ, ਨਹੀਂ ਪਤਾ ਜੀ, ਨਹੀਂ। ਮੈਂ ਕਿੰਨਾ ਸਦੀਆਂ ਪੁਰਾਣਾ ਪਿੰਡ ਆ ਜੀ, ਜੇ ਦੇਖਣਾ ਹੋਵੇ ਜਿੱਦਾਂ।
ਬਹੁਤ ਬਹੁਤ ਬਹੁਤ।
ਤੇ ਆਪਣੇ ਬਾਕੀ ਇਸ ਆਪਣੇ ਪਿੰਡ ਦੇ ਵਿੱਚ ਜੀ ਇੰਨੀ ਡਿਵੈਲਪਮੈਂਟ ਨਹੀਂ ਹੋਈ ਨਾ ਇੰਨਾ, ਮਤਲਬ ਘਰ ਉਨੇ ਕੁ ਉਨੇ ਕੁ ਹੀ ਆ ਜੋ ਕਹਿੰਦੇ ਪਹਿਲਾਂ ਹੁੰਦੇ ਸੀ।
ਇਸ ਜਗ੍ਹਾ ਨੂੰ ਸ਼ਰਾਫ ਹੈ, ਜੇਕਰ ਵਧੀਆ ਹੈ ਆਬਾਦੀ ਤਾਂ ਚਲੇ ਜਾਣਗੇ, ਇੱਥੇ ਉਹਨਾਂ ਦੇ ਉਨੇ ਹੀ ਰਹਿਣਗੇ।
ਅੱਛਾ ਜੀ। ਮਤਲਬ ਜੋ ਵੀਹ ਘਰ ਪਹਿਲਾਂ ਸੀ ਤੇ ਵੀਹ ਅੱਜ ਵਾ, ਜਿਹੜੇ ਮਤਲਬ ਪੁਰਾਣੇ ਆ ਉਹ ਜਾਈ ਜਾਂਦੇ, ਨਵੇਂ ਆਈ ਜਾਂਦੇ ਆ।
ਅੱਜ।
ਚਲੋ ਠੀਕ ਹੈ ਜੀ। ਪਿੰਡ ਦੇ ਲੋਕਾਂ ਦਾ ਸੁਭਾਅ ਬਹੁਤ ਹੀ ਵਧੀਆ ਲੱਗਿਆ। ਸਾਰੇ ਸਾਨੂੰ ਜੀ ਆਇਆਂ ਨੂੰ ਆਖ ਰਹੇ ਆ, ਚਾਹ ਪਾਣੀ ਦਾ ਵੀ ਪੁੱਛ ਰਹੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਸਾਨੂੰ ਦੱਸੋ ਜੀ, ਜਿੱਦਾਂ ਸਾਨੂੰ ਪਤਾ ਲੱਗਿਆ ਪਿੰਡ ਦੇ ਬਾਕੀ ਲੋਕਾਂ ਤੋਂ ਵੀ ਮਾਤਾ ਹਡਿੰਬਾ ਇੱਥੇ ਕਾਫੀ ਟਾਈਮ ਰਹੇ ਆ, ਜਿਹੜੇ ਭੀਮ ਦੀ ਘਰ ਵਾਲੀ ਸੀਗੇ, ਤੇ ਉਹਨਾਂ ਬਾਰੇ ਤੁਹਾਨੂੰ ਕੀ ਪਤਾ ਆ?
ਹਾਂਜੀ ਹਾਂਜੀ।
ਤੁਸੀਂ ਥੋੜਾ ਦੱਸੋ ਸਾਡੇ ਦਰਸ਼ਕਾਂ ਨੂੰ।
ਉਹਦਾ ਇੱਕ ਬੱਚਾ ਵੀ ਰਿਹਾ ਹੈ।
ਅੱਛਾ ਜੀ।
ਘਟੋਤਕਚ।
ਹਾਂ, ਮਤਲਬ ਉਹ ਵੀ ਇੱਥੇ ਰਿਹਾ ਜੀ?
ਹਾਂਜੀ। ਹਾਂਜੀ।
ਠੀਕ ਹੈ, ਠੀਕ ਹੈ, ਚਲੋ ਠੀਕ ਹੈ ਜੀ।
ਠੀਕ ਹੈ ਜੀ।
ਠੀਕ। ਨਹੀਂ ਬਸ, thank you ਜੀ, thank you.
ਸਾਨੂੰ ਪਿੰਡ ਦੇ ਵਿੱਚ ਮਾਤਾ ਹੁਣੀ ਵੀ ਮਿਲੇ ਆ, ਇਹਨਾਂ ਤੋਂ ਵੀ ਪੁੱਛਦੇ ਆ ਪਿੰਡ ਬਾਰੇ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਿੰਡ ਦਾ ਜੀ ਬਹੁਤ ਲੰਬਾ ਚੌੜਾ ਇਤਿਹਾਸ ਆ ਪੁਰਾਣਾ, ਜਿਹੜਾ ਹਰ ਕਿਸੇ ਨੂੰ ਹੈਰਾਨ ਕਰਦਾ ਜੀ।
ਹਾਂਜੀ, ਬੜਾ ਹਾਂਜੀ ਹਾਂਜੀ।
ਦੱਸੋ ਸਾਨੂੰ, ਜਿੱਦਾਂ ਇੱਥੇ ਮਾਤਾ ਦਾ ਮੰਦਿਰ ਵੀ ਬਣਿਆ ਹੋਇਆ, ਹੜਿੰਬਾ ਮਾਤਾ, ਭੀਮ ਦੀ ਘਰ ਵਾਲੀ ਸੀ ਜਿਹੜੀ ਵਹੁਟੀ ਸੀਗੀ, ਉਹਨਾਂ ਬਾਰੇ ਦੱਸੋ ਕਿ ਕਹਿੰਦੇ ਇੱਥੇ ਦੇ ਸੀਗੇ, ਤੁਸੀਂ ਦੱਸੋ।
ਹਾਂਜੀ ਹਾਂਜੀ। ਇੱਥੇ ਦੇ ਹਿਡਿੰਬ ਦੀ ਭੈਣ ਸੀ।
ਮਤਲਬ ਮਤਲਬ ਇੱਥੇ ਦੇ ਸੀਗੇ ਜੀ?
ਅਤੇ ਇਸ ਹਾਂਜੀ, ਇੱਥੇ ਦੇ ਸੀ।
ਠੀਕ ਹੈ ਜੀ।
ਹਿਡਿੰਬ ਹਿਡਿੰਬਾ ਦੀ ਇਹ ਸ਼ਰਤ ਹੈ ਵੀ ਜਿੱਲਾ ਮੇਰੇ ਨਜ਼ਰੀ ਪਾਣੀ ਨਹੀਂ ਆਉਣਾ ਚਾਹੀਦਾ। ਆਬਾਦੀ ਦੇ ਆਬਾਦੀ ਦੇ ਬਾਰੇ 'ਚ ਨਹੀਂ, ਪਾਣੀ ਨਹੀਂ ਨਜ਼ਰ ਆਉਣਾ, ਜਿੱਥੋਂ ਤੀਕਰ ਨਜ਼ਰ ਆ ਪਾਣੀ ਹੈ ਨਹੀਂ।
ਹੂੰ।
ਬਾਕੀ ਛੱਤੇ ਵਾਲੀ ਮਾਤਾ ਜੋ ਇਹਨੂੰ ਸੁੱਖਣ ਕਰੋ ਪੂਰੀ ਕਰਦੀ ਹੈ।
ਹੂੰ ਹੂੰ।
ਹਿਡਿੰਬੀ ਦਾ ਭਰਾ ਸੀਗਾ, ਭੀਮ ਨਾਲ ਇਹਦਾ ਵਿਆਹ ਹੋਇਆ।
ਠੀਕ ਹੈ ਜੀ।
ਭੀਮ ਦਾ ਘੜੋਸਕਸ ਮੁੰਡਾ ਸੀਗਾ।
ਠੀਕ ਹੈ ਜੀ।
ਅਤੇ ਇੱਥੋਂ ਦੇ ਰਹਿਣ ਵਾਲੇ ਇੱਥੋਂ ਦੇ ਥੇ, ਕਰਨ ਰਾਜਾ ਹੁੰਦਾ ਹਾ, ਉਹਨੂੰ ਮਤਲਬ ਦਾਨ ਕੀਤੀ ਜਗ੍ਹਾ।
ਹੂੰ ਹੂੰ ਮੈਂ ਕੌਰਵਾਂ ਨੇ ਦਾਨ ਕੀਤੀ ਸੀ ਨਾ?
ਹਾਂ, ਕੁਰਬਾਨ ਦਾਨ ਕੀਤੀ।
ਇਹ ਉਹ ਪਿੰਡ ਆ ਜੀ, ਹੈ ਨਾ ਜੀ?
ਹਾਂ, ਉਹ ਪਿੰਡ ਹੈ।
ਤੇ ਇਹਦਾ ਮਤਲਬ ਜਿਹੜੇ ਭੀਮ ਸੀਗੇ ਉਹਨਾਂ ਨੇ ਇੱਥੇ ਆ ਕੇ ਮਾਰਿਆ ਸੀ ਭਰਾ ਉਹਨਾਂ ਦਾ, ਹੜਿੰਬਾ ਦਾ, ਇਹ ਹਨਾ, ਇੱਥੇ ਮਾਰਿਆ ਸੀ।
ਹਾਂਜੀ ਹਾਂਜੀ ਹਾਂਜੀ। ਇਹ ਜੰਗਲ ਹੁੰਦਾ ਹੈ ਨਾ।
ਤੇ ਬੱਚਾ ਵੀ ਉਹਨਾਂ ਦਾ ਇੱਥੇ ਹੀ ਹੋਇਆ ਸੀ ਹੜਿੰਬਾ ਦੇ ਕਹਿੰਦੇ ਜੀ।
ਬੱਚਾ ਵੀ ਇੱਥੇ ਹੋਇਆ ਹਾ। ਕਰਨ ਰਾਜਾ ਹੈ ਜਿਹੜਾ ਸਵਾ ਮਣ ਸੋਨਾ ਮਣਸਦਾ ਹਾ ਅਤੇ ਰੋਟੀ ਖਾਂਦਾ ਹਾ।
ਪਿੰਡ ਵੀ ਜੰਗਲ ਦੇ ਵਿੱਚ ਹੀ ਹੈ ਜੀ ਇਸ ਵੇਲੇ ਵੀ?
ਹਾਂ, ਪਿੰਡ ਵੀ ਜੰਗਲ 'ਚ, ਇੱਧਰ ਰਸਤਾ ਨਾ ਹੁੰਦਾ, ਕੋਈ ਪੈੜਾ ਨਾ ਹੁੰਦਾ।
ਹੂੰ ਹੂੰ। ਚਲੋ ਠੀਕ ਆ ਜੀ,
ਨਮਸਕਾਰ।
ਅਸੀਂ ਪਿੰਡ ਘੁੰਮ ਫਿਰ ਕੇ ਦੇਖਿਆ, ਬਹੁਤ ਵਧੀਆ ਪਿੰਡ ਆ ਤੇ ਬਾਕੀ ਬਜ਼ੁਰਗਾਂ ਨਾਲ ਵੀ ਗੱਲਬਾਤ ਹੋਈ ਆ, ਤੁਸੀਂ ਦੇਖ ਹੀ ਲਿਆ। ਤੇ ਹੁਣ ਅਸੀਂ ਤੁਹਾਨੂੰ ਮੰਦਿਰ ਦੇ ਵਿੱਚ ਲੈ ਕੇ ਆਏ ਆ ਜਿਹੜਾ ਮਾਤਾ ਹੜਿੰਬਾ ਦੇਵੀ ਜੀ ਦਾ ਆ। ਪਿੰਡ ਦੇ ਲੋਕ ਇੱਕ ਦੇਵੀ ਦੇ ਰੂਪ ਦੇ ਵਿੱਚ ਪੂਜਦੇ ਆ। ਚਲੋ ਹੁਣ ਚੱਲਦੇ ਆ ਅੰਦਰ, ਤੁਹਾਨੂੰ ਸਾਰਾ ਇੱਕ ਵਾਰ ਘੁੰਮ ਫਿਰ ਕੇ ਅਸੀਂ ਮੰਦਿਰ ਦਿਖਾ ਦੇਣਾ ਆ। ਸਾਹਮਣੇ ਤੁਸੀਂ ਦੇਖ ਸਕਦੇ ਆ ਲਿਖਿਆ ਹੋਇਆ ਜੈ ਮਾਤਾ ਹੜਿੰਬਾ ਦੇਵੀ। ਲੋਕ ਲੱਗਾ ਹੋਇਆ ਸੀਗਾ ਤੇ ਅਸੀਂ ਕਹਿ ਕੇ ਲੋਕ ਲਵਾ ਰਹੇ ਆ। ਤੁਹਾਨੂੰ ਅੰਦਰੋਂ ਸਾਰਾ ਦਿਖਾਉਂਦੇ ਆ ਕਿਸ ਤਰ੍ਹਾਂ ਦਾ ਬਣਿਆ ਹੋਇਆ ਹੈ ਮੰਦਿਰ। ਇਹ ਮਾਤਾ ਹੜਿੰਬਾ ਦੇਵੀ ਜੀ ਦਾ ਪਿੰਡੀ ਸਰੂਪ ਆ, ਤੁਸੀਂ ਦੇਖ ਸਕਦੇ ਆ।
ਤੁਸੀਂ ਸਾਹਮਣੇ ਦੇਖ ਸਕਦੇ ਆ, ਜਿੱਦਾਂ ਪਿੰਡ ਵਾਲੇ ਦੱਸਦੇ ਸੀ ਕਿ ਜਦੋਂ ਇੱਥੇ ਮੰਦਰ ਦੇ ਵਿੱਚ ਖੁਦਾਈ ਹੋਈ ਸੀ ਤਾਂ ਉਸ ਟਾਈਮ ਦੇ ਪੱਥਰ ਆ ਜਿਹੜੇ ਥੱਲੇੋਂ ਨਿਕਲੇ ਸੀਗੇ, ਜਿੰਨੇ ਵੀ ਇੱਥੇ ਰੱਖੇ ਹੋਏ ਆ, ਬਹੁਤ ਪੁਰਾਣੇ, ਅਸੀਂ ਹਜ਼ਾਰਾਂ ਸਾਲ ਕਹਿ ਸਕਦੇ ਆ। ਹੁਣ ਅਸੀਂ ਤੁਹਾਨੂੰ ਦਿਖਾਉਂਦੇ ਆ ਹਜ਼ਾਰਾਂ ਸਾਲ ਪੁਰਾਣਾ ਬੋਹੜ, ਜਿਹਦੇ ਬਾਰੇ ਪਿੰਡ ਦੇ ਬਜ਼ੁਰਗ ਗੱਲਾਂ ਕਰਦੇ ਸੀਗੇ। ਤੁਸੀਂ ਦੇਖ ਸਕਦੇ ਆ ਸਾਹਮਣੇ, ਇੱਥੇ ਮਾਤਾ ਹਡਿੰਬਾ ਦੇਵੀ ਕਹਿੰਦੇ ਪੀਂਘ ਝੂਟਦੀ ਹੁੰਦੀ ਸੀਗੀ, ਜੋ ਲੋਕਾਂ ਦਾ ਕਹਿਣਾ ਆ ਪਿੰਡ ਦਿਆਂ ਦਾ। ਹੁਣ ਤੁਹਾਨੂੰ ਇੱਕ ਵਾਰ ਅਸੀਂ ਬੋਹੜ ਦਿਖਾ ਦਿੰਦੇ ਆ ਕਿੰਨਾ ਫੈਲਿਆ ਹੋਇਆ ਆ ਦੂਰ ਦੂਰ ਤੱਕ। ਬੋਹੜ ਇੰਨਾ ਜ਼ਿਆਦਾ ਅੱਗੇ ਨੂੰ ਫੈਲਿਆ ਹੋਇਆ ਆ, ਤੁਸੀਂ ਆਹ ਦੇਖ ਸਕਦੇ ਆ, ਜ਼ਮੀਨ ਦੇ ਵਿੱਚ ਜਾ ਕੇ ਫਿਰ ਦੁਬਾਰਾ ਥੱਲਿਓਂ ਹੋਰ ਵਧਿਆ ਹੋਇਆ ਅੱਗੇ ਨੂੰ। ਆਲੇ ਦੁਆਲੇ ਦਾ ਵਾਤਾਵਰਨ ਦ੍ਰਿਸ਼ ਬਹੁਤ ਹੀ ਸੋਹਣਾ ਆ। ਪਿੰਡ ਦੇ ਬੱਚੇ ਖੇਡ ਰਹੇ ਆ, ਤੁਸੀਂ ਦੇਖ ਸਕਦੇ ਆ। ਇਸ ਵੇਲੇ ਅਸੀਂ ਬਹੁਤ ਜ਼ਿਆਦਾ ਹਾਈਟ ਦੇ ਉੱਤੇ ਆ, ਹਵਾ ਵੀ ਕਾਫੀ ਤੇਜ਼ ਆ। ਹੋਰ ਰੋਜ਼ ਹੀ ਖੇਲਦੇ ਫਿਰ? ਪੂਰਾ ਮਜ਼ਾ ਲੈ ਰਹੇ ਹੈ ਕੁਦਰਤ ਦਾ। ਤੇ ਆ ਪਿੱਠੂ ਗੇਮ ਆਹ ਦੇਖ ਲਓ ਜੀ, ਜੋ ਕਿਸੇ ਸਮੇਂ ਅਸੀਂ ਵੀ ਖੇਲਦੇ ਹੁੰਦੇ ਸੀ ਪਿੰਡਾਂ ਦੇ ਵਿੱਚ।
ਹਾਂਜੀ।
ਇਹ ਚੀਜ਼ਾਂ ਤਾਂ ਅੱਜ ਕੱਲ੍ਹ ਅਲੋਪ ਹੀ ਹੋ ਗਈਆਂ ਆ, ਕਿਸੇ ਕਿਸੇ ਪਿੰਡ ਵਿੱਚ ਦੇਖਣ ਨੂੰ ਮਿਲਦੀਆਂ ਆ। ਕਾਫੀ ਵਧੀਆ ਲੱਗਦਾ ਜਦੋਂ ਅਸੀਂ ਕਿਸੇ ਇਸ ਤਰ੍ਹਾਂ ਦੇ ਪਿੰਡ ਵਿੱਚ ਜਾਂਦੇ ਆ, ਜਿਹੜਾ ਪੁਰਾਣੀਆਂ ਯਾਦਾਂ ਨੂੰ ਹਰੀਆਂ ਕਰ ਦਿੰਦਾ ਆ। ਹੁਣ ਤੁਸੀਂ ਜਿੱਧਰ ਮਰਜ਼ੀ ਦੇਖ ਲਓ, ਇੰਨਾ ਸੋਹਣਾ ਦ੍ਰਿਸ਼ ਉਹ ਵੀ ਤੁਹਾਨੂੰ ਪੰਜਾਬ 'ਚ ਦੇਖਣ ਨੂੰ ਮਿਲਦਾ ਪਿਆ ਆ, ਜਿਹਨੂੰ ਦੇਖਣ ਵਾਸਤੇ ਅਸੀਂ ਕਿੰਨੀ ਕਿੰਨੀ ਦੂਰ ਹਿਮਾਚਲ ਦੇ ਵਿੱਚ ਜਾਂਦੇ ਆ। ਹੁਣ ਇਹਨਾਂ ਬੱਚਿਆਂ ਨਾਲ ਥੋੜ੍ਹਾ ਟਾਈਮ ਗੱਲਬਾਤ ਕਰਦੇ ਆ, ਪੁੱਛਦੇ ਆ ਕਿੱਦਾਂ ਦਾ ਜੀਵਨ ਬਤੀਤ ਕਰ ਰਹੇ ਆ, ਖੁਸ਼ ਆ ਇਹ। ਦੱਸੋ ਬਈ, ਵਧੀਆ ਲੱਗਦਾ ਪਿੰਡ ਵਿੱਚ ਰਹਿ ਕੇ?
ਹਾਂਜੀ, ਠੀਕ ਹੈ। ਹਾਂਜੀ ਹਾਂਜੀ।
ਕਿੰਨਾ ਕੁ ਵਧੀਆ ਲੱਗਦਾ?
ਬਹੁਤ ਵਧੀਆ ਲੱਗਦਾ।
ਵਧੀਆ ਲੱਗਦਾ।
ਹਾਂਜੀ।
ਤੇ ਜੰਗਲ ਦੇ ਵਿੱਚ ਪਿੰਡ ਆ, ਕਦੀ ਤੁਹਾਡਾ ਦਿਲ ਨਹੀਂ ਕਰਦਾ ਸ਼ਹਿਰਾਂ ਦੇ ਵਿੱਚ ਜਾ ਕੇ ਕਿ ਜਿੱਦਾਂ ਕਈ ਏਰੀਏ ਹੈਗੇ ਆਲੇ ਦੁਆਲੇ ਦੂਰ ਦੂਰ, ਉੱਥੇ ਜਾ ਕੇ ਰਹੀਏ?
ਹਾਂਜੀ। ਸ਼ਹਿਰਾਂ ਨਾਲੋਂ ਵਧੀਆ ਇੱਥੇ ਹੀ ਠੀਕ ਹੈ, ਪਿੰਡਾਂ 'ਚ।
ਹਾਂ ਹਾਂ, ਉਹ ਕਿਉਂ?
ਇੱਥੇ ਮਤਲਬ ਜਦੋਂ ਗਰਮੀਆਂ ਹੁੰਦੀਆਂ ਤੇ ਠੰਡੀ ਹਵਾ ਚੱਲਦੀ ਹੈ।
ਠੰਡੀ ਹਵਾ ਚੱਲਦੀ ਆ।
ਹਾਂਜੀ।
ਹੋਰ ਕੀ ਫਾਇਦਾ ਸ਼ਹਿਰਾਂ ਨਾਲੋਂ ਇੱਥੇ?
ਤਾਜ਼ੀ ਹਵਾ ਵੀ ਚੱਲਦੀ, ਜਿੱਦਾਂ ਪ੍ਰਦੂਸ਼ਣ ਪ੍ਰਦਾਸ਼ਨ ਹੁੰਦਾ ਸ਼ਹਿਰਾਂ 'ਚ, ਉਹ ਇੱਥੇ ਨਹੀਂ ਹੁੰਦਾ ਜ਼ਿਆਦਾ।
ਸੁਣ ਲਿਆ ਇਹਨਾਂ ਬੱਚਿਆਂ ਦੇ ਕੋਲ ਇਹਨਾਂ ਦਾ ਕਿੰਨਾ ਦਿਲ ਲੱਗਦਾ ਆ ਇੱਥੇ।
ਅੱਜ ਕੱਲ੍ਹ ਸ਼ਹਿਰਾਂ 'ਚ ਜਿਹੜੇ ਬੱਚੇ ਆ, ਜਾਂ ਟੀ ਵੀ ਤੇ ਲੱਗੇ ਹੋਏ ਆ ਤੇ ਜਾਂ ਮੋਬਾਈਲਾਂ ਤੇ। ਇਸ ਪਿੰਡ ਦੇ ਵਿੱਚ ਤੁਸੀਂ ਦੇਖ ਲਓ, ਇਹ ਪਿੱਠੂ ਗੇਮ ਜਾਂ ਕ੍ਰਿਕਟ, ਹੋਰ ਕੀ ਕੀ ਖੇਡਦੇ ਇੱਥੇ?
ਵਾਲੀਬਾਲ ਵੀ ਖੇਡ ਲੈਂਦੇ।
ਵਾਲੀਬਾਲ। ਸਿਰਫ ਗੇਮਾਂ ਦੇ ਨਾਲ ਪਿਆਰ ਆ, ਜੋ ਕਿਸੇ ਸਮੇਂ ਪੰਜਾਬ ਵਿੱਚ ਹੁੰਦਾ ਸੀਗਾ ਤੇ ਅੱਜ ਅਲੋਪ ਹੀ ਹੋ ਗਿਆ ਆ। ਸਿਰਫ ਸਾਰੇ ਫੋਨਾਂ 'ਚ ਹੀ ਵੜ ਚੁੱਕੇ ਆ। ਤੇ ਬਹੁਤ ਵਧੀਆ ਲੱਗਾ ਇਹਨਾਂ ਦੀ ਲਾਈਫ ਦੇਖ ਕੇ। ਚਲੋ ਠੀਕ ਆ ਫਿਰ, ਹੈਂ। ਹੁਣ ਕਰਦੇ ਹਾਂ ਵੀਡੀਓ ਦੀ ਸਮਾਪਤੀ। ਆਸ ਕਰਦੇ ਕਿ ਅੱਜ ਦੀ ਵੀਡੀਓ ਵਧੀਆ ਲੱਗੀ ਹੋਏਗੀ। ਹੁਣ ਤੁਸੀਂ ਇੰਤਜ਼ਾਰ ਕਰਿਓ ਨਵੀਂ ਵੀਡੀਓ ਦਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ, ਕਿਉਂਕਿ ਮੈਂ ਤੁਹਾਨੂੰ ਹਰ ਵਾਰ ਕਹਿੰਦਾ ਹਾਂ ਕਿ ਤੁਹਾਡੀ ਸਪੋਰਟ ਤੋਂ ਬਿਨਾਂ ਅਸੀਂ ਅੱਗੇ ਨਹੀਂ ਵੱਧ ਸਕਦੇ। ਜਿਹੜੇ ਮੇਰੇ ਭਰਾ ਭੈਣ ਸਾਡੇ ਚੈਨਲ ਤੇ ਨਵੇਂ ਆਉਣ, ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣ ਤਾਂ ਕਿ ਸਾਡੀਆਂ ਆਉਣ ਵਾਲੀਆਂ ਵੀਡੀਓ ਉਹਨਾਂ ਨੂੰ ਮਿਲ ਸਕਣ। ਧੰਨਵਾਦ।